ਐਜ ਏ ਸਟਰਗਲਿੰਗ ਜਿਹੜੀ ਫੋਰਸਸ ਹੈ, ਉਹ ਸਟਿਲ ਕਮਿਊਨਿਸਟਾਂ ਦੇ ਕੋਲੇ ਆ। ਇੰਡੀਅਨ ਜਾਂ ਪੰਜਾਬ ਦੇ ਜਿਹੜੀ ਵਰਕਿੰਗ ਕਲਾਸ ਹੈ ਜਾਂ ਕਿਸਾਨ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਸਾਥੋਂ ਲੈਫਟ ਤੋਂ ਬਿਨਾਂ ਹੋਰ ਕੌਣ ਲੜਦਾ ਜੀ? ਸਾਡੇ ਕੋਲੇ ਅਸੀਂ ਜੇ ਸਟ੍ਰਾਈਕ ਕਰਨੀ ਪੰਜਾਬ 'ਚ, ਅਸੀਂ ਹੀ ਕਰ ਸਕਦੇ ਹਾਂ। ਜੇ ਕਿਸਾਨ ਅੰਦੋਲਨ ਤੇ ਖੇਤ ਅੰਦੋਲਨ ਬਣਾਉਣਾ, ਅਸੀਂ ਹੀ ਕਰ ਸਕਦੇ ਹਾਂ। ਕੋਈ ਸਰਮਾਏਦਾਰ ਪਾਰਟੀ, ਨਾ ਆਮ ਆਦਮੀ ਪਾਰਟੀ, ਨਾ ਅਕਾਲੀ, ਨਾ ਹੋਰ ਨਹੀਂ ਕਰ ਸਕਦੇ। ਆਲ ਇੰਡੀਆ ਪੱਧਰ ਤੇ ਜੇ ਕੋਈ ਐਜੀਟੇਸ਼ਨ ਕਰਨੀ ਹੈ, ਵਰਕਿੰਗ ਕਲਾਸ ਦੀ ਹੜਤਾਲ ਕਰਨੀ ਹੈ, ਬੈਂਕ ਦੀ ਹੜਤਾਲ ਕਰਨੀ ਹੈ, ਇੰਸ਼ੋਰੈਂਸ ਦੀ ਹੜਤਾਲ ਕਰਨੀ ਹੈ, ਟਰਾਂਸਪੋਰਟ ਦੀ ਹੜਤਾਲ ਕਰਨੀ ਹੈ, ਇਲੈਕਟ੍ਰਿਸਿਟੀ ਦੀ ਕਰਨੀ ਹੈ, ਉਹ ਸਿਰਫ ਅਜੇ ਲਾਲ ਝੰਡੇ ਟ੍ਰੇਡ ਯੂਨੀਅਨ ਸਾਡੀਆਂ ਰੈਵੋਲੂਸ਼ਨ ਉਹੀ ਕਰ ਸਕਦੇ ਹਾਂ। ਸਟਿਲ ਫੋਰਸ ਹੈ।
ਮੈਂ ਐਗਜ਼ਾਮਪਲ ਦਿੰਦਾ, ਤੁਸੀਂ ਕਿਹਾ ਸਮਰੱਥਾ ਹੈਗੀ ਆ।
ਜੀ ਜੀ
ਮੈਂ ਪੰਜਾਬ ਦੇ ਮੁਲਾਜ਼ਮਾਂ ਦੀ ਮੂਵਮੈਂਟ ਦੀ ਗੱਲ ਕਰ ਲੈਂਦਾ।
ਜੀ।
ਪੰਜਾਬ ਦੇ ਮੁਲਾਜ਼ਮਾਂ ਨੂੰ ਕੇਂਦਰ ਸਰਕਾਰ ਤੋਂ 11% DA, 3 DA ਦੀਆਂ ਕਿਸ਼ਤਾਂ ਘੱਟ ਮਿਲਦੀਆਂ ਨੇ। ਪੰਜਾਬ ਦੇ ਮੁਲਾਜ਼ਮਾਂ ਨੂੰ ਹਾਲੇ ਤੱਕ 6ਵੇਂ ਤਨਖਾਹ ਕਮਿਸ਼ਨ ਦਾ 1 ਜਨਵਰੀ 2016 ਤੋਂ ਲੈ ਕੇ 30 ਜੂਨ 2021 ਤੱਕ 5.5 ਸਾਲ ਦਾ ਏਰੀਅਰ ਮਿਲਿਆ। ਪੰਜਾਬ ਦੇ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਸੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਉਹ ਨਹੀਂ ਕੀਤੀ।
ਨਹੀਂ ਹੋਈ।
ਪੰਜਾਬ ਦੇ ਮੁਲਾਜ਼ਮ ਜਿਹੜੇ ਠੇਕਾ ਤੇ ਆਊਟਸੋਰਸ ਮੁਲਾਜ਼ਮ ਨੇ, ਉਹ ਦਹਾਕਿਆਂ ਤੋਂ, ਸਾਲਾਂ ਤੋਂ ਨਹੀਂ, ਦਹਾਕਿਆਂ ਤੋਂ ਨਗੂਣੀਆਂ ਤਨਖਾਹਾਂ ਲੈ ਕੇ ਅੱਧਖੜ ਹੋ ਗਏ ਨੇ, ਉਹਨਾਂ ਨੂੰ ਰੈਗੂਲਰ ਨਹੀਂ ਕੀਤਾ। ਇੱਕ ਨਵਾਂ ਕੈਪਟਨ ਸਰਕਾਰ ਪੰਗਾ ਪਾ ਗਈ ਸੀ ਵੀ 17 ਜੁਲਾਈ 2020 ਤੋਂ ਬਾਅਦ ਜਿਹੜੇ ਭਰਤੀ ਹੋਣਗੇ ਮੁਲਾਜ਼ਮ, ਉਹਨਾਂ ਤੇ ਪੰਜਾਬ ਦੇ ਨਹੀਂ ਕੇਂਦਰ ਦੇ ਸਕੇਲ ਲਾਗੂ ਹੋਣਗੇ, ਉਹ ਲਾਗੂ ਨੇ। ਔਰ ਇਸੇ ਤਰ੍ਹਾਂ ਦੀਆਂ ਇੱਕ ਪੈਨਸ਼ਨਾਂ ਦੀ ਪੇ ਕਮਿਸ਼ਨ ਨੇ ਰਿਕਮੈਂਡ ਕੀਤਾ 2.59 ਅੰਕ ਨਾਲ ਪੈਨਸ਼ਨ ਰਿਵੀਜ਼ਨ ਹੋਊਗੀ, ਪਰ 2.45 ਨਾਲ ਕਰਤੀ। ਜਿਹੜੀ ਨਵੀਂ ਭਰਤੀ ਕੀਤੀ ਜਾਂਦੀ ਰੈਗੂਲਰ, ਪਹਿਲੇ 3 ਸਾਲ ਉਹਨਾਂ ਨੂੰ ਰਗੜਾ ਲਾਇਆ ਜਾਂਦਾ, ਬੇਸਿਕ ਪੇ ਦਿੱਤੀ ਜਾਂਦੀ। ਇਹ ਬਰਾੜ ਸਾਹਿਬ ਕਈ ਸਾਲਾਂ ਤੋਂ ਪੈਂਡਿੰਗ ਨੇ, ਸੰਘਰਸ਼ ਚੱਲ ਰਹੇ ਨੇ, ਪਰ ਉਸ ਪੱਧਰ ਤੇ ਸੰਘਰਸ਼ ਨਹੀਂ ਵੀ ਸਰਕਾਰ ਲਿਫੇ ਜਾਂ ਦਬਾਅ ਚ ਆ ਕੇ ਕਰੇ। ਤੁਸੀਂ ਕਹਿੰਦੇ ਜੇ ਵਰਕਿੰਗ ਕਲਾਸ 'ਚ ਸਾਡਾ ਬੜਾ ਦਬਦਬਾ, ਪਰ ਉਹ ਮੁਲਾਜ਼ਮ ਤੇ ਡਿੱਗੇ ਪਏ ਨੇ, ਮਰੇ ਪਏ ਨੇ ਵਿਚਾਰੇ।
ਤਰਲੋਚਨ ਜੀ, ਪਹਿਲੀ ਗੱਲ ਤਾਂ ਮੁਲਾਜ਼ਮ ਜਿਹੜੀ ਸਾਡੀ ਸ਼ਕਤੀ ਸੀ ਵਰਕਿੰਗ ਕਲਾਸ ਦੀ, ਉਹ ਤਾਂ ਕੈਪੀਟਲਿਜ਼ਮ ਨੇ ਹੌਲੀ ਹੌਲੀ ਡਿਸਟਰਾਏ ਕਰ ਦਿੱਤੀ। ਮਿਸਾਲ ਦੇ ਤੌਰ ਤੇ ਜਿਹੜੀ ਸਾਡੀ ਤਾਕਤ ਸ਼ਕਤੀ ਸੀ ਨਾ, ਤੁਸੀਂ ਕਹਿੰਦੇ ਸੀ ਇਹਨਾਂ ਦੇ ਬੂਥ ਲਵਾ ਦਿੰਦੇ ਸੀ ਕਿਸੇ ਵੇਲੇ ਸਾਡੇ ਮੁਲਾਜ਼ਮ, ਸਾਰੇ ਮੁਲਾਜ਼ਮ ਨਾਲ ਸਟੂਡੈਂਟ ਹੋ ਗਏ। ਸਾਨੂੰ ਯਾਦ ਹੈ ਇੱਕ ਵਾਰੀ ਮੁਲਾਜ਼ਮਾਂ ਨੇ ਹੜਤਾਲ ਕੀਤੀ ਸੀ ਸਟੂਡੈਂਟਾਂ ਨੇ, ਸਾਡੀ AISF ਬੜੀ ਸਟਰੋਂਗ ਸੀ, SFI, ASF, PSU left ਵਾਲੇ, ਅਸੀਂ ਸਪੋਰਟ ਕੀਤੀ, ਸਾਰਾ ਪੰਜਾਬ ਬੰਦ ਹੋ ਗਿਆ ਸੀ। ਇਹ ਪੁਰਾਣੀ ਕੋਈ 75 76 ਦੀਆਂ ਗੱਲਾਂ। ਅੱਛਾ, ਉਹ ਸਟ੍ਰਾਈਕ ਹੈ, ਉਹ ਸਟ੍ਰਾਈਕਿੰਗ ਪਾਵਰ ਸਾਡੀ ਨਹੀਂ ਰਹਿਣ ਦਿੱਤੀ ਨਹੀਂ। ਕੈਪੀਟਲਿਜ਼ਮ ਇੰਨਾ ਰਾਈਜ਼ ਕਰ ਗਿਆ, ਪਾਵਰਫੁਲ, ਸਾਰੀ ਸੱਤਾ ਤੇ ਹਿੰਦੁਸਤਾਨ ਤੇ ਕਬਜ਼ਾ ਹੋ ਗਿਆ। ਹੁਣ ਮਿਸਾਲ ਇੱਕ ਹੈ ਕਿ 1 ਲੱਖ, ਮੈਂ ਉਹੀ ਕਹਿੰਦਾ, ਮੇਰੀ ਸੁਣੋ ਨਾ,
ਨਹੀਂ, ਤੁਸੀਂ ਬਾਰ-ਬਾਰ ਕਹਿ ਰਹੇ ਜੇ, ਇਹਦਾ ਮਤਲਬ ਕਾਮਰੇਡ ਫਿਰ ਸਰਮਾਏਦਾਰਾਂ ਦੇ ਰਹਿਮ ਤੇ ਹੀ ਹੋ ਗਏ, ਤੁਸੀਂ ਤਾਂ ਉਹ ਕਰਨ ਨਹੀਂ ਦਿੰਦੇ।
ਨਹੀਂ ਸਾਡੀ, ਮੈਂ ਉਹੀ ਕਹਿੰਦਾ, ਤਾਕਤ ਸਾਰੇ ਹਿੰਦੁਸਤਾਨ ਸੱਤਾ ਉਹਨਾਂ ਕੋਲੇ ਆ, ਸਾਡੇ ਕੋਲੇ ਨਹੀਂ। ਕਾਂਗਰਸ ਦੀਆਂ ਬੇਵਕੂਫੀਆਂ ਕਰਕੇ ਲੈਫਟ ਦੀ ਸਾਡੀ ਆਪਣੀ ਕਮਜ਼ੋਰੀ ਹੋਊ, ਰਾਜ ਸੱਤਾ ਜਿਹੜੀ ਅੱਤ ਦੀ ਪਛਾਕੜ ਤਾਕਤ ਉਹਨਾਂ ਕੋਲੇ ਹੈਗੀ, ਪ੍ਰੋ ਕਾਰਪੋਰੇਟ ਸੈਕਟਰਾਂ ਕੋਲੇ ਚਲੀ ਗਈ, ਜਿਹਨੂੰ ਖਤਰਾ ਹੋ ਗਿਆ ਕਿ ਡੈਮੋਕ੍ਰੇਸੀ ਕਿਵੇਂ ਬਚਾਉਣੀ ਹੈ, ਸੰਵਿਧਾਨ ਕਿਵੇਂ ਬਚਾਉਣਾ, ਸਾਡੇ ਫੈਡਰਲ ਢਾਂਚੇ ਕਿਵੇਂ ਬਚਾਉਣੇ, ਇਹਨਾਂ ਨੂੰ ਅਟੈਕ ਕਰਨ ਲੱਗੇ ਉਹ ਤਾਂ ਅਸੀਂ ਪਿੱਛੇ ਗਏ। ਉਸ ਮੈਂ ਐਗਜ਼ਾਮਪਲ ਦਿੰਦਾ, ਸਾਡੀ ਸਟ੍ਰਾਈਕਿੰਗ ਪਾਵਰ ਅੱਜ ਤੋਂ 40 ਸਾਲ, 30 35 ਸਾਲ ਪਹਿਲਾਂ ਪਾਵਰ ਜਿਹੜੀ ਇਲੈਕਟ੍ਰਿਸਿਟੀ ਬੋਰਡ ਹੈ, ਇਹਦੀ ਲਗਭਗ 1.5 ਲੱਖ ਇਹਦੀ ਤਾਕਤ ਸੀ, ਹੁਣ 38,000 ਰਹਿ ਗਈ। ਆਊਟਸੋਰਸਿੰਗ, ਨਵੀਂ ਕਨਸੈਪਟ, ਨਵੀਂ ਨਿਊ ਇਕਨੋਮਿਕ ਪਾਲਿਸੀ ਜਿਹੜੀ ਮੈਂ ਪਹਿਲਾਂ ਜ਼ਿਕਰ ਕੀਤਾ ਸੀ, ਇਹਨਾਂ ਨੇ ਲਿਆਂਦੀ, ਇਹਨਾਂ ਨੇ ਕਾਂਗਰਸ ਨੇ ਵੀ, ਤੇ ਉਸ ਤੋਂ ਬਾਅਦ ਇਹਨਾਂ ਨੇ ਬੀਜੇਪੀ ਹੁਣ ਜਮਾਂ ਹੀ ਬਿਲਕੁਲ ਚੱਕ ਦਿੱਤਾ। ਇਵੇਂ ਹੈ ਟਰਾਂਸਪੋਰਟ ਦੇ ਵਿੱਚ ਬਿਲਕੁਲ ਥੋੜ੍ਹੀਆਂ ਜਿਹੀਆਂ ਬੱਸਾਂ ਰਹਿ ਗਈਆਂ, ਪ੍ਰਾਈਵੇਟ ਸਾਰੀਆਂ ਕਰ ਦਿੱਤੀਆਂ। ਬੈਂਕਾਂ ਦੇ ਵਿੱਚ ਆਊਟਸੋਰਸਿੰਗ ਕਰ ਦਿੱਤੀ ਬਹੁਤ ਸਾਰੀ। ਮਤਲਬ ਸਾਡੀ ਜਿਹੜੀ ਤਾਕਤ ਉਹ ਦੁਸ਼ਮਣ ਤੇ ਅਟੈਕ ਕਰਨ ਵਾਲੀ ਸੀ ਨਾ, ਵੀ ਟੋਟਲ ਬੰਦ ਕਰ ਦੇਣਾ। ਹੁਣ ਅਸੀਂ ਜਿਹੜੇ ਆਰਗੇਨਾਈਜ਼ਡ ਸਾਡਾ ਸੈਕਟਰ ਆ, ਉਹ ਹੜਤਾਲ ਕਰਦਾ, ਅੱਧ ਤੋਂ ਵੱਧ ਜਿਹੜੇ ਠੇਕੇਦਾਰ ਆ ਉਹ ਵਿਚਾਰੇ ਕਹਿੰਦੇ ਯਾਰ ਸਾਨੂੰ ਕੱਢ ਦੇਣਗੇ।